ਜਿਹੜਾ ਉਹ ਯਾਤਰਾ ਅ, ਸੁਖਬੀਰ ਸਿੰਘ ਬਾਦਲ ਵੱਲੋਂ ਕੱਢੀ ਜਾ ਰਹੀ ਹੈ ਤੇ ਅ, ਇਕਬਾਲ ਸਿੰਘ ਝੂੰਦਾਂ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਹੈਗਾ, ਇਹਦੇ ਸੰਬੰਧ ਤੁਹਾਨੂੰ ਕਿੱਦਾਂ ਲੱਗਦਾ, ਇਹਨਾਂ ਦੀ ਪੋਜੀਸ਼ਨ ਕਿੱਦਾਂ ਲੱਗਦੀ ਹੈ?
ਉਹਦੇ 'ਚ ਗੱਲ ਇਹ ਹੈ ਜੀ ਵੀ ਦੇਖੋ, ਵੈਸੇ ਤਾਂ ਤੁਸੀਂ ਜਦੋਂ ਦੀ ਯਾਤਰਾ ਭਦੌੜ 'ਚ ਐਂਟਰ ਹੋਈ ਆ ਦੇਖ ਹੀ ਰਹੇ ਹੋ, ਬਹੁਤ ਲੋਕਾਂ ਤੇ ਇਸ ਚਾਅ, ਜਿਹਨੂੰ ਵੀ ਸੁਨੇਹਾ ਲੱਗ ਗਿਆ, ਮਤਲਬ ਕਿਸੇ ਨੇ ਪੈਰ ਜੁੱਤੀ ਨਹੀਂ ਪਾਈ, ਸੈਂਕੜਿਆਂ ਦੇ ਹਿਸਾਬ ਨਾਲ ਟਰੈਕਟਰ ਹੈ। ਜਦੋਂ ਤੋਂ ਪ੍ਰਧਾਨ ਜੀ ਤਪੇ ਤੋਂ ਤੁਰੇ ਆ, ਭਦੌੜ ਹਲਕੇ 'ਚ ਐਂਟਰ ਹੋਏ ਆ, ਮੇਰਾ ਖਿਆਲ ਹੈ ਵੀ ਤਪੇ ਤੋਂ ਲੈ ਕੇ ਮਤਲਬ ਕਿਤੇ ਇਹੋ ਜਿਹਾ ਨਹੀਂ ਵੀ ਜਿੱਥੇ ਗੱਡੀ ਵੀਹ ਦੀ ਸਪੀਡ ਤੇ ਤੁਰ ਚੱਲ ਪਈ, ਇੰਨਾ ਰਸ਼ ਹੈ। ਹੁਣ ਜਦੋਂ ਦੇ ਉੱਤੇ ਭਦੌੜ ਤਿੰਨ ਕੁਣੀ ਤੋਂ ਐਂਟਰ ਹੋਏ ਆ, ਦੇਖੋ ਲੋਕਾਂ ਦੇ ਕਿਵੇਂ ਖੜ ਖੜ ਦੇਖਦੇ ਆ, ਸਵਾਗਤ ਕਰਦੇ ਆ। ਮੇਰਾ ਖਿਆਲ ਘੱਟੋ ਘੱਟ ਵੀਹ ਥਾਵਾਂ ਤੇ ਤਾਂ ਪ੍ਰਧਾਨ ਜੀ ਦੇ ਫੁੱਲ ਵਗੈਰਾ ਸਰੋਪੇ ਪਾ, ਫੁੱਲਾਂ ਦੀ ਵਰਖਾ ਕਰ, ਮਤਲਬ ਬਹੁਤ ਸਤਿਕਾਰ ਲੋਕਾਂ ਨੇ ਦਿੱਤਾ। ਪਰ ਇਹ ਹੈ ਵੀ ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ, ਉਹ ਲੋਕਾਂ ਨੂੰ ਥੋੜ੍ਹਾ ਜਿਹਾ ਮਗਰ ਲਾ ਕੇ ਇੱਧਰ ਉੱਧਰ ਕਰਿਆ ਗਿਆ ਸੀ। ਉਹਨਾਂ ਨੂੰ ਦੋ ਸਾਲਾਂ ਦੇ ਵਿੱਚ ਵਿੱਚ ਪਤਾ ਲੱਗ ਗਿਆ। ਇਹ ਜੇ ਕਹੀਏ ਵੀ ਕੋਈ ਸਿਆਣਪ ਨਾਲ ਮੋੜ ਲੂ ਜਾਂ ਕੋਈ ਆਪਦੀ ਬਾਹਲੀ ਭੱਜ ਨੱਠ ਨਾਲ ਮੋੜ ਲੂ, ਐ ਨਹੀਂ ਲੋਕ ਮੁੜਦੇ। ਲੋਕਾਂ ਨੂੰ ਪਤਾ ਲੱਗ ਗਿਆ ਵੀ ਜੇ ਸਾਡੀ ਕੋਈ ਰਖਵਾਲੀ ਪਾਰਟੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ।
ਠੀਕ, thank you. ਤੁਸੀਂ ਸਵੇਰ ਤੋਂ ਬਾਦਲ ਸਾਹਿਬ ਦੇ ਨਾਲ ਰਹੇ ਹੋ, ਤੁਹਾਨੂੰ ਕਿਹੋ ਜਿਹਾ ਹੰਗਾਰਾ ਮਿਲਦਾ ਗਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਹੱਥ ਜੋੜ ਕੇ ਹਲਕੇ ਭਦੌੜ ਦੇ ਮੇਰੇ ਸ਼੍ਰੋਮਣੀ ਅਕਾਲੀ ਦਲ ਦੇ ਮਿਹਨਤੀ ਵਰਕਰਾਂ ਦਾ ਔਰ ਸਾਰੇ ਹਲਕੇ ਦੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇੰਨਾ ਪਿਆਰ ਦਿੱਤਾ। ਮੇਰੇ ਇੱਕ ਇੱਕ ਵਰਕਰ ਨੇ ਇੰਨੀ ਮਿਹਨਤ ਕੀਤੀ ਆ, ਉਸ ਮਿਹਨਤ ਦਾ ਅੱਜ ਰਿਜ਼ਲਟ ਸੀ। ਪ੍ਰਧਾਨ ਜੀ ਗੱਡੀ ਦੇ ਵਿੱਚ ਮੈਨੂੰ ਇਹ ਕਹਿੰਦੇ ਸੀ ਵੀ ਰਾਹੀ, ਜਿੰਨਾ ਇਕੱਠ ਤੁਹਾਡੇ ਹਲਕੇ 'ਚ ਹੋਇਆ, ਤੁਹਾਡਾ ਹਲਕਾ ਪਹਿਲੇ ਪੰਜ ਹਲਕਿਆਂ 'ਚ ਆਉਂਦਾ ਜਿੰਨਾ ਤੁਹਾਡੇ ਇਕੱਠ ਹੋਇਆ। ਹਲਕੇ 'ਚੋਂ ਇੰਨਾ ਸੋਹਣਾ ਹੰਗਾਰਾ ਮਿਲ ਰਿਹਾ, ਮੈਨੂੰ ਇਹ ਲੱਗਦਾ ਵੀ ਤਿੰਨ ਹਿੱਸੇ ਵੋਟ ਸ਼੍ਰੋਮਣੀ ਅਕਾਲੀ ਦਲ ਕੱਲਾ ਲੈ ਕੇ ਜਾਊਗਾ, ਇੱਕ ਹਿੱਸਾ ਉਹ ਵੋਟ ਜਿਹੜੀ ਆ ਬਾਕੀ ਸਾਰਿਆਂ ਨੂੰ ਮਿਲੂਗੀ।
ਇੱਕ ਭਗਵੰਤ ਮਾਨ ਕਹਿੰਦਾ ਤੇਰਾਂ ਜ਼ੀਰੋ ਤੇਰਾਂ, ਉਹਦਾ ਕੀ?
ਦੇਖੋ, ਉਹ ਬੰਦਾ ਤਾਂ ਡਰਾਮੇਬਾਜ਼ ਬੰਦਾ ਹੈਗਾ। ਪਹਿਲਾਂ ਕਹਿੰਦਾ ਸੀ ਬੀਬੀਆਂ ਨੂੰ ਮੈਂ ਹਜ਼ਾਰ ਹਜ਼ਾਰ ਰੁਪਈਆ ਦੇਊਂ, ਬਾਈ ਫਸਲਾਂ ਤੇ ਐਮਐਸਪੀ ਦੇਊਂਗਾ, ਮੈਂ ਘਰ ਘਰ ਰੁਜ਼ਗਾਰ ਦੇਊਂ, ਨਸ਼ੇ ਬੰਦ ਕਰ ਦੂੰ। ਕਿਉਂਕਿ ਜਿਹੜਾ ਬੰਦਾ ਸ਼ਰਾਬੀ ਹੋਵੇ ਨਾ, ਉਹ ਰਾਤ ਨੂੰ ਪੀ ਰਾਤ ਨੂੰ ਪੀ ਕੇ ਬੋਲ ਪੈਂਦਾ, ਸਵੇਰ ਨੂੰ ਜਦੋਂ ਉੱਠਦਾ ਗਾ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਰਾਤ ਕੀ ਬੋਲਿਆ ਸੀ। ਉਹਦੀ ਗੱਲ ਤੇ ਕੀ ਪੰਜਾਬ ਯਕੀਨ ਕਰੂਗਾ? ਇਸ ਕਰਕੇ ਉਹ ਜਿਹੜੀ ਤੇਰਾਂ ਜ਼ੀਰੋ ਵਾਲੀ ਗੱਲ ਕਰਦਾ, ਉਹ ਬਿਲਕੁਲ ਆਪਦੀ ਥਾਵੇਂ ਠੀਕ ਆ, ਉਹਨੂੰ ਜ਼ੀਰੋ ਹੀ ਆਉਣੀ ਆ, ਤੇਰਾਂ ਤਾਂ ਕਿਤੇ ਹੋਰ ਹੀ ਰਹਿ ਜਾਣੀਆਂ ਨੇ।
Thank you.
ਬਹੁਤ ਮਿਹਰਬਾਨੀ।